ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਲਾਲ ਸਿੰਘ ਨੂੰ ਫਿਰੌਤੀ ਅਤੇ ਫਾਇਰਿੰਗ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੋਹਿਲ ਦੇ ਵਜੋਂ ਹੋਈ ਹੈ। ਡੀਐਸਪੀ ਨੇ ਦੱਸਿਆ ਕਿ ਗੁਰਲਾਲ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਹੀ ਇੱਕ ਪਿੰਡ ਦੇ ਡਾਕਟਰ ਨੂੰ ਧਮਕੀ ਦਿੱਤੀ ਆ, 30 ਲੱਖ ਰੁਪਏ ਦੀ ਫਿਰੌਤੀ ਮੰਗੀ। ਡਾਕਟਰ ਨੇ ਫਿਰੌਤੀ ਦੀ ਰਕਮ ਨਹੀਂ ਦਿੱਤੀ ਤਾਂ ਦੋਸ਼ੀਆਂ ਨੇ ਉਸਦੇ ਘਰ ਦੇ ਬਾਹਰ ਫਾਇਰਿੰਗ ਕੀਤੀ। ਇਸੇ ਦੌਰਾਨ ਪੁਲਿਸ ਨੇ ਕਾਰਵਾਈ ਕਰਦਿਆਂ ਇੱਕ ਕਾਰ ਅਤੇ ਹਥਿਆਰ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ।
ਸਰ, ਇੱਕ ਡਾਕਟਰ ਦੇ ਕੋਲੋਂ ਜਿਹੜੀ ਆ ਰਾਜਾਸਾਂਸੀ ਹਲਕੇ ਦੇ ਅੰਦਰ ਥਾਣਾ ਲੋਪੋਕੇ ਦੇ ਅੰਦਰ ਇੱਕ ਡਾਕਟਰ ਦੇ ਕੋਲੋਂ ਜਿਹੜੀ ਪਿਛਲੇ ਦਿਨੀ ਫਿਰੌਤੀ ਮੰਗੀ ਗਈ ਸੀ, ਸਰ ਉਹ ਕੀ ਮਾਮਲਾ ਹੈ ਜੀ?
ਇਹ ਮਿਤੀ 4/6/25 ਨੂੰ ਰਾਤ ਕਰੀਬ 10:15 ਵਜੇ ਇਹ ਡਾਕਟਰ ਯੁਵਰਾਜ ਨੰਦਾ, ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ, ਇਹਨਾਂ ਦੇ ਘਰ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ, ਜੋ ਕਿ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦਿਆਂ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ 'ਤੇ ਮੁਕੱਦਮਾ ਦਰਜ ਕਰਦੇ ਹੋਏ ਸਾਡੇ SHO Lopoke Shri Himanshu Bhagat ji, ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਜਿਹੜਾ ਵਾ ਇਹ ਮੁਕੱਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮੁਖਤਾਰ ਸਿੰਘ ਵਾਸੀ ਸੋਹਲ, ਜ਼ਿਲ੍ਹਾ ਤਰਨਤਾਰਨ, ਉਹਨੂੰ ਇੱਕ 30 ਬੋਰ ਦੇ ਪਿਸਟਲ, 2 ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ, ਉਹ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ।
ਜੀ ਜੀ ਹੂੰ ਜੀ ਸਰ, ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਹੋਏ ਨੇ ਤੇ ਕੇਸ ਦੇ ਵਿੱਚ ਕਿੰਨੇ ਬੰਦੇ ਨੇ ਜੀ?
ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਲ ਸੀਗੇ, ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਿਰੌਤੀਆਂ ਮੰਗ ਚੁੱਕੇ ਨੇ ਇਹ ਜੀ?
ਇਹ ਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ, ਰਿਮਾਂਡ ਦੇ ਦੌਰਾਨ ਹੋਣਗੇ।
ਹੂੰ
ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲੋਂ ਹੀ ਜਿਹੜਾ ਵਾ ਹੈਗੀ ਆ ਇਹਨਾਂ ਨੇ ਫਿਰੌਤੀ ਦੀ ਮੰਗ ਕੀਤੀ ਸੀ।
ਹੂੰ ਤੇ ਸਰ, ਫਿਰੌਤੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਜਦੋਂ ਮੰਗੀ ਗਈ ਆ, ਫਿਰ ਤੁਹਾਡੇ ਤੱਕ ਇਤਲਾਹ ਕੀਤੀ ਆ ਜਾਂ ਕਦੋਂ ਇਹਨਾਂ ਨੇ ਫਾਇਰਿੰਗ ਕੀਤੀ ਆ? ਫਿਰੌਤੀ ਮੰਗਣ ਤੋਂ ਕਿੰਨੇ ਦਿਨ ਬਾਅਦ ਫਾਇਰਿੰਗ ਹੋਈ ਆ ਜੀ?
ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ।
ਹੂੰ
ਪਹਿਲਾਂ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ, ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕੱਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ।
ਜੀ।
ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਗੁਰਲਾਲ ਸਿੰਘ ਜਿਹੜਾ ਕਿੱਤੇ ਵਜੋਂ ਕੀ ਕਰਦਾ ਹੈ ਜੀ?
ਇਹ ਕਬੱਡੀ ਖਿਡਾਰੀ ਹੈ ਜੀ।
ਹੂੰ
ਹਾਂ, ਕਾਫੀ ਇਹਦਾ ਜਿਹੜਾ ਵਾ ਉਹ ਨਾਂ ਆ ਕਬੱਡੀ ਦੇ ਵਿੱਚ।
ਹੂੰ
ਇਹ ਸੋਹਲ ਪਿੰਡ ਤਰਨਤਾਰਨ ਦਾ ਰਹਿਣ ਵਾਲਾ।
ਸਰ, ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ, ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖੋ ਵੱਖ ਕਿੱਤੇ ਦੇ ਬੰਦੇ ਨੇ ਲੋਕ?
ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ।
ਹੂੰ ਹੂੰ
ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਆਪਾਂ ਨੂੰ ਪਤਾ ਲੱਗੂਗਾ।
ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਰਾਕ ਦੇ ਵਿੱਚ ਸੀ, ਕੋਈ ਇਦਾਂ ਦੀ ਗੱਲਬਾਤ ਹੈਗੀ ਹੈ ਜੀ?
ਇਹ ਵੇਖੋ, ਇਹ ਇੰਟਰਨੈਸ਼ਨਲ ਖਿਡਾਰੀ ਆ, ਇਹਦੇ ਵੀਜ਼ੇ ਵਗੈਰਾ ਤੇ ਲੱਗੇ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੱਜਣ ਦੀ ਫਰਾਕ 'ਚ।
ਹੂੰ ਸਰ, ਜਿਹੜਾ ਇੱਕ ਹਥਿਆਰ ਫੜਿਆ ਗਿਆ ਉਹ ਆਪਣਾ ਸੀ, ਲਾਇਸੈਂਸੀ ਜਾਂ ਨਜਾਇਜ਼ ਸੀ ਜੀ?
ਨਹੀਂ ਜੀ, ਨਜਾਇਜ਼ 30 ਬੋਰ ਦਾ ਪਿਸਟਲ ਆ। ਹਾਂਜੀ।
ਕੋਈ ਪੁੱਛਦੇ ਸੀ ਦੱਸਿਆ ਵੀ ਕਿੱਥੋਂ ਆਇਆ ਉਹ ਹਥਿਆਰ ਜੀ?
ਹਾਂਜੀ, ਦੱਸਿਆ ਵਾ ਵੀ ਮੈਨੂੰ ਕਿਸ ਜਿਹੜਾ ਵਾ ਉਹ ਨਵ ਨਾਂ ਦੇ, ਹਾਂ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵ ਨਾਂ ਦਾ, ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ।
ਹੂੰ।
ਪਰ ਫਿਰ ਵੀ ਅਸੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਰਿਮਾਂਡ ਤੇ ਹੈਗਾ ਤੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵਾ ਇਹਦੀ ਤਹਿ ਤੱਕ ਪਹੁੰਚਿਆ ਜਾਵੇਗਾ।